ਹੈਲੋ,
ਹਾਂਜੀ।
ਬਾਬਾ ਰਤਨ ਜੀ ਬੋਲਦੇ ਤਰਨ ਤਾਰਨ ਤੋਂ?
ਬਾਬਾ ਰਤਨ ਦੇਵ ਸੇਵਾ ਸੁਸਾਇਟੀ ਹੈ ਜੀ।
ਹਾਂਜੀ।
ਬਾਬਾ ਰਤਨ ਦੇਵ ਸੇਵਾ ਸੁਸਾਇਟੀ ਵੀਰੇ ਆਪਣੀ।
ਇਹ ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਮੈਂ ਅੰਮ੍ਰਿਤਸਰ ਤੋਂ ਬੋਲਦਾ।
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਉਹ ਮੈਂ ਵੀਡੀਓ ਵੇਖੀ ਸੀ ਤੁਹਾਡੀ, ਉਹ ਜਿਹੜੀ ਕੁੜੀ ਨੂੰ ਲੈ ਕੇ ਚੁੱਕ ਕੇ ਮਨਬੁੱਧੀ ਨੂੰ ਮੁੰਡੇ।
ਹਾਂਜੀ ਹਾਂਜੀ ਵੀਰ ਜੀ।
ਬਾਬਾ ਜੀ, ਮੈਂ ਹੁਣ ਵੀਡੀਓ ਵੇਖੀ, ਤੁਹਾਡੀ ਪਹਿਲਾਂ ਹੀ ਵੀਡੀਓ ਵੇਖੀ, ਉਹ ਮੁੰਡੇ ਮਾਫੀ ਮੰਗਣ ਆਏ ਸੀ, ਉਹਨਾਂ ਦਾ ਚਿਹਰਾ ਕਿਉਂ ਨੀ ਵਿਖਾਇਆ ਚੰਗੀ ਤਰ੍ਹਾਂ?
ਗੱਲ ਵੀਰੇ ਪਤਾ ਕੀ ਆ, ਬੜੀ ਸੋਚ ਸਮਝ ਕੇ ਫੈਸਲਾ ਲਿਆ ਏ ਆਪਾਂ ਸਾਰੀ ਟੀਮ ਨੇ।
ਨਹੀਂ, ਇਹ ਨਾ ਛਿੱਤਰ ਛਿੱਤਰ ਪਰੇਡ ਹੋਣੀ ਚਾਹੀਦੀ ਸੀ ਇਹਨਾਂ ਦੀ। ਤੁਸੀਂ ਇਹਨਾਂ ਨੂੰ ਉਹਨਾਂ ਨੂੰ ਉੱਦਾਂ ਹੀ ਵਾਪਸ ਭੇਜਤਾ ਬਾਹਰ। ਉਹਨਾਂ ਦੀ ਛਿੱਤਰ ਭੈਣ ਚੋਦਾਂ ਦੀ ਪਰੇਡ ਹੋਣੀ ਚਾਹੀਦੀ ਜੇ ਜੋ ਉਹਨਾਂ ਨੇ ਕੰਮ ਕੀਤਾ ਇਹਨਾਂ ਨੇ।
ਗੱਲ ਵੀਰੇ ਪਤਾ ਕੀ ਹੁੰਦੀ ਹੈ, ਜਦੋਂ ਕੋਈ ਸਾਂ ਕੋਈ ਪੰਚਾਇਤ ਲੈ ਕੇ ਆਈ ਹੋਵੇ ਨਾ ਬੰਦਿਆਂ ਨੂੰ, ਠੀਕ ਹੈ, ਜਦੋਂ ਕੋਈ ਪ- ਪੰਚਾਇਤ ਬੰਦਿਆਂ ਨੂੰ ਲੈ ਕੇ ਆਈ ਹੋਵੇ, ਆਪ ਚੱਲ ਕੇ ਆਈ ਹੋਵੇ, ਫਿਰ ਜਦੋਂ ਆਪਾਂ ਉਹਨਾਂ ਦੇ ਹੱਥ ਚੁੱਕਦੇ ਹਾਂ ਤੇ ਫਿਰ ਏਦਾਂ ਪੰਚਾਇਤ ਦੀ ਬਦਨਾਮੀ ਹੁੰਦੀ ਆ।
ਹਾਂਜੀ ਹਾਂਜੀ। ਅੱਛਾ, ਪੰਚਾਇਤ ਲੈ ਕੇ ਆਈ, ਠੀਕ ਠੀਕ ਹੈ। ਹਾਂਜੀ ਹਾਂਜੀ। ਬਦਨਾਮੀ ਹੁੰਦੀ, ਪਰ ਬਾਬਾ ਜੀ ਤੁਸੀਂ ਚਿਹਰਾ ਤਾਂ ਵਿਖਾਉਣਾ ਚਾਹੀਦਾ ਸੀ ਇੱਕ ਕੰਜਰਾਂ ਦਾ, ਪਤਾ ਲੱਗਦਾ ਦੁਨੀਆ ਨੂੰ।
ਚਿਹਰੇ ਚਿਹਰੇ ਪਤਾ ਕੀ ਗੱਲ ਸੀ ਵੀਰੇ, ਚਿਹਰੇ ਇਹ ਸੀਗਾ ਕਿ ਦਿਲ ਤੇ ਬਹੁਤ ਕਰਦਾ ਸੀ ਵਿਖਾਉਣ ਨੂੰ, ਬੜਾ ਦਿਲ ਕਰਦਾ ਸੀ ਵਿਖਾਉਣ ਨੂੰ, ਕਿਉਂਕਿ
ਚਿਹਰਾ ਵਿਖਾਉਂਦੇ ਇੱਕ ਵਾਰੀ ਪਤਾ ਕਿਹਦੇ ਕੰਜਰ, ਇਹ ਦੱਸੋ ਕਿੱਦਾਂ ਤਕੜਾ ਗਲਤ ਕੰਮ ਕੀਤਾ ਇਹਨਾਂ ਨੇ।
ਹਾਂ ਚਿਹਰੇ ਇਸ ਕਰਕੇ ਨੀ, ਕਿਉਂਕਿ ਵੀਰੇ ਪਤਾ ਤੇ ਪਿੰਡ 'ਚ ਉਦਾਂ ਹੀ ਲੱਗ ਗਿਆ, ਸਾਰੇ ਇਲਾਕੇ 'ਚ ਪਤਾ ਲੱਗ ਗਿਆ, ਪਿੰਡ 'ਚ ਪਤਾ ਲੱਗ ਗਿਆ ਹਨਾ। ਪਰ ਪਰ ਇਹ ਸੀਗਾ ਨਾ, ਨਾਲ ਦੀ ਟੀਮ ਨੇ ਇਹ ਡਿਸੀਜਨ ਲਿਆ ਸੀਗਾ ਵੀ ਕੱਲ ਨੂੰ ਕਿਤੇ ਇਹ ਨਾ ਹੋਵੇ ਕਿ ਇਹਨਾਂ ਦਾ ਕੋਈ ਫੈਮਿਲੀ ਮੈਂਬਰ ਕੋਈ ਸੁਸਾਈਡ ਵਗੈਰਾ ਕਰ ਲੇ, ਵੀ ਇਹਨਾਂ ਇਹਨਾਂ ਦਾ ਤੇ ਚੱਲ ਗਲਤੀ ਹੈਗੀ ਹੈਗੀ ਆ ਕੋਈ ਹਨਾ, ਇਹਨਾਂ ਦੀ ਬੱਚੀ ਕੋਈ ਕੋਈ ਇਹਨਾਂ ਦਾ ਬੇਟਾ, ਕੋਈ ਘਰ ਵਾਲੀ, ਮਾਂ ਪਿਓ ਹਨਾ, ਕੋਈ ਡਿਪਰੈਸ਼ਨ ਜਾਣ ਕੇ ਕੋਈ ਸੁਸਾਈਡ ਨਾ ਕਰ ਲੇ।
ਹਾਂਜੀ ਹਾਂਜੀ। ਹਾਂਜੀ। ਹੋਰ ਬਾਬਾ ਜੀ ਬੜੀ ਦੂਰ ਦੀ ਸੋਚ ਦੇ ਵੈਸੇ ਤੁਸੀਂ ਬਾਬਾ ਜੀ। ਹੂੰ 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 ਹੂੰ।
ਠੀਕ ਹੈ ਜੀ, ਗਲਤੀ ਇਹਨਾਂ ਦੀ ਤੇ ਭੁਗਤਣੀ ਕਿਤੇ ਉਹਨਾਂ ਨੂੰ ਨਾ ਪੈ ਜੇ, ਫਿਰ ਕੱਲ ਨੂੰ ਕਿਤੇ ਇਹ ਨਾ ਹੋਵੇ ਸਾਨੂੰ ਹੱਥਾਂ ਨੂੰ ਦੰਦੀਆਂ ਵੱਢਣੀਆਂ ਪੈਣ, ਯਾਰ ਅਸੀਂ ਆਹ ਕੀ ਕੀਤਾ ਯਾਰ, ਜੇ ਨਾ ਇਹਨਾਂ ਦੀ ਵੀਡੀਓ ਪਾਉਂਦੇ ਉਹ ਸਾਡਾ ਫੈਮਿਲੀ ਮੈਂਬਰ ਏਦਾਂ ਨਾ ਕਰਦਾ।
ਬਿਲਕੁਲ ਬਿਲਕੁਲ। ਹਾਂ। ਹਾਂਜੀ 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 ਹਾਂਜੀ। ਠੀਕ ਠੀਕ ਹੈ।
ਇਹ ਮੈਂ ਮਾਫੀ ਮੰਗਦਾ ਸੰਗਤ ਨੂੰ, ਠੇਸ ਤੇ ਲੱਗੀ ਆ ਵੀਰੇ, ਮੇਰਾ ਵੀ ਬਹੁਤ ਦਿਲ ਕਰਦਾ ਸੀਗਾ ਕਿ ਇਹਨਾਂ ਕੰਜਰਾਂ ਨੂੰ ਵੱਧ ਤੋਂ ਵੱਧ ਮੈਂ ਜਲੀਲ ਕਰਾਂ ਹਨਾ ਜੀ। ਮੈਂ ਤੁਸੀਂ ਸੱਚ ਜਾਣੋ, ਬੜੀਆਂ ਵੱਡੀ ਵੱਡੀ ਪੰਚਾਇਤ ਆਪਣੇ ਕੋਲ ਆਈ ਸੀਗੀ ਵੀ ਬਾਬਾ ਜੀ
ਲਾ ਦੇ ਪੈਰੀ ਹੱਥ ਓਏ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਉਹ ਵੇਖ ਲਾ ਵਿਚਾਰੀ।
ਹਾਂਜੀ ਹਾਂਜੀ।
ਕੰਪਰੋਮਾਈਜ਼ ਕਰ ਲਓ, ਤੁਸੀਂ ਛੱਡੋ ਪਰਾਂ ਇਸ ਗੱਲ ਨੂੰ, ਰੱਬ ਹਨਾ।
ਕਰ ਮੂੰਹ ਸਾਹਮਣੇ ਇਹਨੂੰ, ਕਰ ਤੁਹਾਨੂੰ ਮੂੰਹ ਇਹਨਾਂ ਨੂੰ ਵਿਖਾ ਚੰਗੀ ਤਰ੍ਹਾਂ ਇਹਨਾਂ ਨੂੰ।
ਵੀ ਪੰਚਾਇਤ ਮੈਂ ਉਹਨਾਂ ਦੇ ਪਿੰਡ ਦੀ ਨਹੀਂ ਗੱਲ ਕਰਦਾ ਕਿ ਸਾਂਝੇ ਬੰਦੇ ਹੁੰਦੇ ਆ, ਤੁਹਾਨੂੰ ਪਤਾ ਕਿ ਆਉਂਦੇ ਆ।
ਸ਼ਰਮ ਆਉਣੀ ਚਾਹੀਦੀ ਹੈ।
ਹਾਂਜੀ।
ਇੱਥੋਂ ਤੱਕ ਮੈਨੂੰ ਇੱਥੋਂ ਤੱਕ ਮੈਨੂੰ ਧਮਕੀ ਦੇਤੀ
ਇੰਨਾ ਜਲੀਲ ਤਾਂ ਨਾ ਕਰੋ।
ਜਲੀਲ ਭੈਣ, ਮੈਂ ਕੋਈ ਗਾਲਾਂ ਸੁਣ ਲਗਾ ਤੂੰ, ਤੇਰੀ ਸ਼ੁਕਰ ਛੇਤਰ ਪਰੇਡ ਨਹੀਂ ਹੋਈ ਤੇਰੀ, ਜਲੀਲ ਦੀ ਗੱਲ
ਵੀ ਰੱਬ ਨਾ ਕਰੇ ਤੇਰਾ ਹਨਾ ਨੁਕਸਾਨ ਹੋ ਸਕਦਾ ਕੋਈ।
ਹੂੰ ਹੂੰ ਹੂੰ।
ਕਰਦਾ ਤੂੰ।
ਠੀਕ ਹੈ ਜੀ, ਤੇ ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਜਿੰਨੀ ਰੱਬ ਨੇ ਲਿਖੀ ਆ ਭੁਗਤਣੀ ਤੇ ਓਨੀ ਆ।
ਇੱਥੇ ਆ ਮੇਰਾ ਵੀ, ਤੂੰ ਵੀ ਇੱਥੇ ਲੱਗ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਕਈ ਹੁਣ ਵੀਰ ਕਹਿੰਦੇ ਆ ਕਿ ਵਿਕ ਗਿਆ ਹਨਾ ਵੀਰ, ਵਿਕਣ ਵਾਲੀ ਗੱਲ ਤੇ ਮੇਰੇ ਕੋਲ ਮੇਰੇ ਕੋਲ ਨਾ ਬੜਾ ਵੱਡਾ ਮੌਕਾ ਸੀ ਜੇ ਵਿਕਣਾ ਹੀ ਹੁੰਦਾ ਤੇ ਜੇ ਵਿਕਣਾ ਹੁੰਦਾ ਤੇ ਵੀਡੀਓ ਤੇ ਮੈਂ ਬਣਾ ਲਈ ਸੀ ਉਹਨਾਂ ਦੀ, ਤੇ ਉਹਨਾਂ ਨੂੰ ਫੋਨ
ਇੱਥੇ ਆ, ਕੋਈ ਗੱਲ ਨਹੀਂ, ਡਰਨਾ ਤੂੰ। ਆ ਇੱਕ ਆ ਮੁੰਡਾ ਹੈਗਾ। ਮੈਂ ਤੇ ਭਰਾਵਾ ਠੀਕ ਹੀ ਆ। ਗੋਰੇ ਪੱਖਾ ਬੰਦ ਕਰ ਦੇ, ਪੱਖਾ ਪਿੱਛੋਂ
ਹਾਂਜੀ ਹਾਂਜੀ।
ਨੰਬਰ ਵੀ ਉਹਨਾਂ ਦੇ ਆ ਗਏ ਸੀ, ਤੇ ਮੈਂ ਉਹਨਾਂ ਨੂੰ ਸਿੱਧਾ ਕਹਿੰਦਾ ਕਿ ਵੀਰੇ ਆ ਇੰਨਾ ਆ ਤੁਹਾਡੇ ਵੀਡੀਓ ਮੇਰੇ ਕੋਲ ਆ ਗਈ ਆ ਤੇ ਦੱਸੋ ਕਿੰਨੇ ਪੈਸੇ ਦੇਣੇ, ਜੇ ਨਹੀਂ ਤੇ ਮੈਂ ਵੀਡੀਓ ਨੈਟ ਤੇ ਪਾਉਣ ਲੱਗਾ ਹਨਾ।
ਬੰਦ ਕਰ ਦੇ। ਇਹਨਾਂ ਨੂੰ ਇੱਥੇ ਬਿਠਾਣਾ, ਇੱਥੇ ਲਾਗੇ ਬਿਠਾ ਇਹਨਾਂ ਨੂੰ, ਪਤਾ ਲੱਗੂ
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਸਿੰਪਲ ਜੀ ਗੱਲ ਆ।
ਇਹਨਾਂ ਨੂੰ। ਇੱਥੇ ਆ ਬਹਿ, ਬਹਿ ਮੇਰਾ ਵੀਰ, ਇੱਥੇ ਲੱਗ ਗਿਆ।
ਚਲੋ ਮੈਂ ਵੀਡੀਓ ਪਾ ਦਿੱਤੀ, ਪਹਿਲੀ ਵੀਡੀਓ ਪਾ ਦਿੱਤੀ, ਤੇ ਜੇ ਵਿਕਣਾ ਹੀ ਹੁੰਦਾ ਤੇ ਬੰਦਾ ਬੱਚੇ ਵੀ ਅਹ, ਜੇ ਵੇਖ ਹੀ ਗਿਆ ਹੁੰਦਾ ਪੈਸੇ ਲੈ ਲੈਂਦੇ, ਤੇ ਫਿਰ ਉਹਨਾਂ ਦੀ ਦੂਜੀ ਵੀਡੀਓ ਕਿਉਂ ਪਾਉਂਦਾ?
ਠੀਕ ਹੈ ਜੀ।
ਨੈਟ ਤੇ ਜਲੀਲ ਕਿਉਂ ਕਰਦਾ? ਕਿਉਂਕਿ ਆਏ ਜਲੀਲ ਕੀਤਾ ਜਿੰਨਾ ਹੋ ਸਕਦਾ ਆਪਦੇ ਵੱਲੋਂ ਕੀਤਾ।
ਨਹੀਂ, ਮੇਰੀ ਗੱਲ ਸੁਣ ਹਨਾ, ਤੂੰ ਵੀ ਮੇਰਾ, ਮੈਂ ਤੁਹਾਡਾ ਕੋਈ ਦੁਸ਼ਮਣ ਥੋੜੀ ਆ, ਪਰ ਵੀਰ ਆਪਣੀ ਭੈਣ ਦਾ ਸੋਚਿਓ ਹਨਾ, ਜੇਕਰ ਆਪਣੀ ਭੈਣ ਨਾਲ ਇਦਾਂ ਕੁਝ ਹੋਵੇ ਤੇ ਫੇਰ ਕੀ ਕਰੀਏ ਆਪਾਂ?
ਕੁੱਟਣ ਨੂੰ ਵੀ ਬਹੁਤ ਦਿਲ ਕਰਦਾ ਸੀਗਾ, ਸਾਰੇ ਨਾਲ ਦੇ ਵੀ ਤਿਆਰ ਸੀਗੇ, ਪਰ ਤੁਹਾਨੂੰ ਪਤਾ ਭਾਜੀ ਆਪਾਂ ਵੀ ਕੱਲ ਨੂੰ ਕਿਸੇ ਦੀ ਮਦਦ ਜਾਈਏ ਹਨਾ, ਕਿਸੇ ਨੂੰ ਆਪਾਂ ਆਪਣੀ ਰਿਸਪੌਂਸਿਬਿਲਟੀ ਤੇ ਕਿਸੇ ਨੂੰ ਸੱਦੀਏ ਵੀ ਨਹੀਂ ਯਾਰ ਮੈਂ ਤੈਨੂੰ ਸੱਦਦਾ ਮੇਰੇ ਹੁੰਦਿਆਂ ਤੈਨੂੰ ਕੋਈ ਵੀ ਨਾ ਕਹੂਗਾ ਹਨਾ।
ਲਾਲਾ ਉਸ ਭੈਣ ਦੀ ਜਗ੍ਹਾ ਆਪਣੀ ਭੈਣ ਹੁੰਦੀ ਉੱਥੇ, ਫੇਰ ਕੀ ਕਰਦੇ ਆਪਾਂ?
ਫਿਰ ਏਦਾਂ ਜਿਹੜੇ ਬੰਦੇ ਵਿਚਕਾਰ ਹੁੰਦੇ ਉਹਨਾਂ ਦੀ ਬੇਇੱਜ਼ਤੀ ਹੁੰਦੀ ਆ ਵੀ ਯਾਰ ਤੁਸੀਂ ਸੱਦ ਕੇ ਤੇ ਬੰਦੇ ਕਢਾ ਤੇ।
ਆਪਾਂ ਉਸ ਜਿਹੜੇ ਮੁੰਡੇ ਸੀ ਨਾ ਉੱਥੇ ਗਲਤ, ਮੰਨ ਲਓ ਉਸ ਟਾਈਮ ਤੁਸੀਂ ਮੁੰਡੇ ਗਲਤ ਸੀ ਹਨਾ, ਜੇ ਆਪਣੀ ਭੈਣ ਨਾਲ ਕੋਈ ਗਲਤ ਹੁੰਦਾ ਹੁੰਦਾ ਨਾ, ਤੁਹਾਡਾ ਖੂਨ ਖੋਲਣਾ ਜਾਂ ਮੈਂ ਆਪ ਮਰ ਜਾਂ ਜਾਂ ਉਹਨੂੰ ਮਾਰਦਾ,
ਨਹੀਂ ਪੰਚਾਇਤ ਦੀ ਵੀ ਚੀਜ਼ ਵਧੀਆ ਬਾਬਾ ਜੀ, ਜਿਹਨੇ ਜਿਹੜੇ ਲੈ ਕੇ ਆਏ ਪਹਿਲ ਤੁਹਾਡੀ ਸਹੀ ਹੈ, ਬੜੀ ਦੂਰ ਦੀ ਸੋਚ ਹੈ ਤੁਸੀਂ, ਪਰ
ਬਿਲਕੁਲ ਇਹ ਗੱਲ ਪੱਕੀ ਆ।
ਕਿਉਂਕਿ ਆਪਾਂ ਵਾ ਸਿਰਫ ਤੇ ਸਿਰਫ ਇੱਜ਼ਤਾਂ ਵਾਲੇ, ਆਪਣੀ ਇੱਜ਼ਤ ਆ ਤੇ ਆਪਾਂ ਬੰਦੇ ਆ, ਜੇ ਆਪਣੀ ਇੱਜ਼ਤ ਨਹੀਂ ਤੇ ਆਪਾਂ
ਜਿਹੜਾ ਤੁਸੀਂ ਕੰਮ ਕਰਦੇ ਨੇ ਬਾਬਾ ਜੀ ਬੜਾ ਵਧੀਆ ਕਰਦੇ, ਬਹੁਤ ਸੋਹਣਾ ਕੰਮ ਕਰਦੇ। ਤੁਹਾਡੀਆਂ ਵੀਡੀਓ ਬੜੀਆਂ ਵੇਖਦਾ ਬਾਬਾ ਜੀ
ਹੁਣ ਕਈ
ਬੰਦੇ ਨਹੀਂ ਹੈਗੇ, ਖਾਸ ਤੌਰ ਤੇ ਆਪਣੇ
ਰਾਤ।
ਇੱਕ ਵੀਰ ਕਹਿੰਦਾ ਵੀਰ ਮੈਂ ਤੇਰੇ ਨਾਲ ਤੇਰੀਆਂ ਵੀਡੀਓ ਵੇਖਦਾ ਰਿਹਾ, ਅੱਜ ਤੋਂ ਬਾਅਦ ਤੇ ਤੂੰ ਵੀ ਚਵਲ ਆ, ਤੂੰ ਵੀ ਦੱਲਾ ਵਾ।
ਆਪਾਂ ਪੰਜਾਬੀ ਭਰਾ। ਮੈਂ ਤੈਨੂੰ ਇੱਕੋ ਕਿਹਾ ਸੀ ਨਾ ਵੀਰੇ, ਗੱਡੀ ਡੱਕ ਦੇ, ਤੂੰ ਗੱਡੀ ਡੱਕੀ ਵੀ ਸੀਗੀ, ਹੌਲੀ ਵੀ ਕੀਤੀ ਸੀ, ਪਰ ਐ ਐਸ ਬੰਦੇ ਦੀ ਕਮਾਂਡ ਆਉਂਦੀ ਹੈ ਤੈਨੂੰ ਗੱਡੀ ਭਜਾ ਲਾ, ਕਿਉਂਕਿ ਮੈਂ ਇੰਨਾ ਤਾਂ ਫਾਸਲਾ ਸੀ ਆਪਣੇ ਦੋਵਾਂ ਦੇ ਵਿੱਚ।
ਬੰਦਾ ਪੁੱਛੇ ਇਹ ਚੀਜ਼ ਨਹੀਂ ਵੇਂਦੇ ਵੀ ਮੰਨ ਲਓ ਰੱਬ ਨਾ ਕਰੇ ਕਿਤੇ ਉਹਨਾਂ ਨੂੰ ਇਹ ਕੰਡੀਸ਼ਨ 'ਚ ਭੈਣ ਮਿਲਦੀ, ਕੀ ਉਹ ਮਗਰ ਜਾਂਦੇ ਉਹਦੇ?
ਹਾਂ, ਸਹੀ ਗੱਲ ਹੈ।
ਠੀਕ ਹੈ ਜੀ, ਉਹਨਾਂ ਦੇ ਪਿੰਡ ਹੀ ਚਲੇ ਗਏ, ਭਾਵੇਂ ਉਹ ਮੈਨੂੰ ਸ਼ਮਸ਼ਾਨ, ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਦੀ ਗੱਡੀ 'ਚ
ਪਰ ਭਰਾ ਸ਼ਰਮ ਚਾਹੀਦੀ ਹੈ, ਉਹ ਵਿਚਾਰੀ ਮੈਂਟਲੀ ਅਪਸੈਟ ਆ ਭੈਣ ਉਹ।
ਉਹ ਉਹ ਤਾਂ ਹੈਗੀ ਮੈਂਟਲੀ
ਹਥਿਆਰ ਹੈਗੇ ਆ ਜਾਂ
ਡਰ
ਅਪਸੈਟ, ਉਹਦੀ
ਨਹੀਂ ਹੈਗੇ।
ਨਹੀਂ ਮਾਮਾ, ਇਹਨਾਂ ਨੇ
ਠੀਕ ਠਾਕ ਵੀ
ਆਹ
ਕਿਤੇ ਕਰਤੂਤ ਫੜੀ ਸੀ ਵੀ
ਨਹੀਂ
ਲਫਾਫਾ ਭਰਨਾ ਵੀ ਚੁੱਪ ਕਰ
ਇਹ
ਡਰ ਕਾਹਦਾ ਗਏ
ਸਕਦੇ ਸੀ।
ਹਾਂ,
ਤੁਸੀਂ ਪਿੰਡ ਜਦੋਂ ਆਪਦੇ ਪਿੰਡ ਤੋਂ ਹੀ
ਦਾ ਦੇਣ ਲੱਗੇ ਸੀ।
ਆਹੋ, ਤੁਸੀਂ
ਇਹ ਵੀ ਇੱਕ ਹੈਗਾ
ਪਹੁੰਚ ਗਏ ਸੀਗੇ,
ਜੋ ਤੁਹਾਡੀ
ਜਿਹੜੇ ਕੁਝ ਲੋਕ ਹੁੰਦੇ ਨਾ ਜਿਹੜੇ
ਉਦੋਂ ਕਾਹਦਾ ਡਰ ਸੀਗਾ?
ਗੱਲ ਸੁਣੋ।
ਬੜੀ ਵੱਜੀ ਉੱਤੇ ਵਿਚਾਰੀ।
ਅੱਗ ਲਾਊ ਹੁੰਦੇ ਆ, ਜਿਹੜੇ ਅੱਗ ਲਾਊ ਹੁੰਦੇ ਆ।
ਜੇਕਰ ਹੀਰੇ ਵੀਰ, ਜੇਕਰ ਇਹਨਾਂ ਤੋਂ ਗੱਡੀ ਹੁੰਦੀ ਨਾ ਵੱਡੀ,
ਫਿਰ ਮੈਂ ਵੀਡੀਓ ਬਣਾ ਕੇ ਵੀ ਕਿਹਾ ਸੀ ਵੀ ਸੰਗਤ ਜੀ ਵੀ ਕੱਲ
ਮੈਂ
ਤੇ ਉਦਣ
ਨੂੰ ਮੈਂ ਜੇ ਕੋਈ
ਤੈਨੂੰ ਤੁਹਾਡੇ ਤੋਂ ਫੜੇ ਨਹੀਂ ਆ।
ਸਾਡੇ ਤੋਂ ਫੜੇ ਨਹੀਂ ਜਾਣੇ, ਤੇ ਉਦਣ ਪਤਾ ਨਹੀਂ ਕੀ ਹੋ ਜਾਣਾ ਸੀਗਾ।
ਡਿਸੀਜਨ ਲਿਆ ਤੇ ਕੱਲ ਨੂੰ ਇਹ ਨਾ ਕਿਉਂ ਵੀ ਕੋਈ ਤੁਸੀਂ ਜੇ ਆਪ ਜਿਹੜੇ ਮੇਰੇ ਤੋਂ ਮਤਲਬ ਕਿ
ਇਹ ਅਸੀਂ ਉਂਝ ਹੀ ਮਰ ਜਾਣਾ ਸੀ। ਇਹੋ ਤੇ
ਉਹ ਤੇ ਯਾਰ ਤੁਸੀਂ ਵੱਜ
ਜਿਹਨਾਂ ਨੂੰ ਆਖਦੇ ਵੀ ਮੈਂ
ਗੱਲ ਹੀ ਇਹੀ
ਕੇ ਮਰ ਜਾਣਾ ਸੀ ਤੇ।
ਖਰਾ ਨਾ ਉਤਰਾਂ, ਉਹ ਆਪ ਨਾਲ
ਕਹਿੰਦਾ ਵੀ ਕਿਤੇ ਗੱਡੀ ਨਾ ਮਾਰਨਾ ਇਹ ਗੱਲ ਨਹੀਂ ਤੇ
ਹਾਂ
ਚਲੋ।
ਤਾਂ ਅੱਗੇ ਤੇ ਗੱਡੀ ਲੱਗ ਗਈ।
ਫਿਰ ਆਇਆ ਕੋਈ ਉਹੋ ਜਿਹਾ ਹੈਗਾ ਨਹੀਂ ਜਿਹੜੇ ਰੌਲਾ ਪਾਉਂਦੇ ਆ।
ਆ ਅੱਛਾ
ਸਰਪੰਚ ਤੁਸੀਂ
ਭਰਾ ਵਾ ਆਪਣਾ ਇਹ
ਪਰ ਬਾਪੂ
ਹਾਂ
ਇਹ ਭਰਾ ਵਾ।
ਪਤਾ ਲੱਗ ਗਿਆ ਘਰ ਦਾ
ਵੀਰਾ ਮੇਰੇ ਹੀ ਆਪਾਂ ਨਾਲ।
ਹਾਂਜੀ।
ਜਿਹੜੀ ਮੰਨ ਲਈ
ਆਵੇ ਤੇ ਲੋਕਾਂ ਨੂੰ ਕਚਹਿਰੀ ਬਣੀ ਉੱਥੇ ਕਿਉਂਕਿ
ਨਹੀਂ ਕਿਧਰੋਂ
ਜਿਹੜੀ ਭੈਣ
ਹਾਂ ਵੀਰ ਜੀ, ਅਸਲ ਦੇ ਵਿੱਚ ਨਾ ਦੋ ਤਿੰਨ ਦਿਨ ਹੋ ਗਏ ਮੈਂ
ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ, ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ।
ਯਾਰ ਦੇਖੋ ਨਾ, ਦੇਖੋ ਸਤਕਾਰ ਵਾਲੀ ਗੱਲ ਆ, ਤੁਸੀਂ ਪਨਾ
ਇੱਥੇ ਮੈਟਰ 'ਚ ਬਿਜੀ ਸੀਗਾ, ਹੁਣ ਫ੍ਰੀ ਹੋਇਆ ਵਾਂ ਕੱਲ, ਮਤਲਬ ਕਿ ਇਹ ਫੈਸਲਾ ਹੋਇਆ ਵਾ, ਉਹਨਾਂ ਮਾਫੀ ਮੰਗੀ ਆ।
ਇੰਨਾ ਗੁੱਸਾ ਸੀ ਨਾ ਤੁਹਾਡੇ ਤੇ ਉੱਤੇ, ਉਦੋਂ ਨਾ ਸਿਰਫ ਤੇ ਸਿਰਫ ਅਸੀਂ ਭੈਣ ਵੱਲੇ ਪੈ ਗਏ, ਨਹੀਂ ਤੇ ਤੁਹਾਨੂੰ ਭੱਜਣ ਨਹੀਂ ਸੀ ਦੇਣਾ।
ਹੁਣ ਮੈਂ ਤੁਹਾਡਾ ਪਤਾ ਕਰੇ, ਹੁਣ ਮੈਂ ਭੈਣ ਦਾ ਐਡਰੈਸ ਲੱਭੂ।
ਮੈਂ ਉਹੀ ਕਹਿਣਾ ਵੀ ਤੁਹਾਨੂੰ ਅੱਜ ਇਹਨਾਂ ਦੇ ਪਿੱਛੇ ਆਉਣਾ ਪਿਆ, ਦੇਖੋ ਤੁਸੀਂ।
ਉਹ ਵੇਖੋ ਬੰਦਿਆਂ ਦੇ ਮਗਰ
ਕਿੰਨੇ ਭੈਣ ਭਰਾ ਜੀ ਤੁਸੀਂ
ਹਾਂ, ਪ੍ਰੈਸ ਲੱਗ ਗਈ ਨਾ, ਚਲੋ
ਮੈਂ ਮੰਨਦਾ ਮਾੜੇ
ਆ
ਆਪਣੇ ਘਰ ਚੱਲ ਜੀਏ।
ਪਿੱਛੇ ਵੀ ਜਾਣਾ, ਚੰਗੇ
ਹੈਂ?
ਉਹ ਜਾਣਾ ਹੀ ਪੈਂਦਾ ਯਾਰ।
ਪਿੱਛੇ ਜਾਂਦੇ ਬੰਦਾ।
ਇੱਕ ਮਿੰਟ ਇੱਕ ਮਿੰਟ ਹੀਰੇ, ਕਿੰਨੇ ਭੈਣ ਭਰਾ ਜੇ?
ਹਾਂਜੀ ਹਾਂਜੀ ਬਾਬਾ ਜੀ, ਤੁਸੀਂ ਇਹ ਤੁਹਾਡੀ ਸੇਵਾ
ਹਾਂ,
ਦੋ ਭੈਣਾਂ ਤੇਰੀਆਂ,
ਸਮਿਤੀ ਕਿੱਥੇ ਗਈ? ਤਰਨ ਤਾਰਨ ਗਈ?
ਆਪਣਾ ਵੀਰ ਜੀ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ,
ਇੱਕ ਭੈਣ ਆ ਤੇਰੀ। ਤੇ ਕਹਿੰਦੇ ਨਾ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਕਿ ਮੇਰੀ ਘਰੇ ਭੈਣ ਹੈਗੀ ਆ, ਰੱਬ ਨਾ ਕਰੇ ਯਾਰ,
ਮਰਹਾਣਾ ਪਿੰਡ ਜਿਹੜਾ ਪੱਕੀ ਰੋਡ ਨਹੀਂ ਜਾਂਦਾ ਉੱਧਰਲੇ ਬੰਨੇ ਹੈਗਾ ਤੇ ਹਰੀਕੇ ਵਾਲੇ ਬੰਨੇ ਹੈਗਾ?
ਹਰੀਕੇ ਦੇ ਨਾਲ ਹੀ ਹੈ, ਹਰੀਕੇ ਦੇ ਨਾਲ ਹੀ ਹੈ।
ਰੱਬ ਨਾ ਕਰੇ ਜੇ ਉਹਦੇ ਨਾਲ ਕੋਈ ਇਹੋ ਜਿਹਾ ਵਾਕਾ ਹੋ ਜੇ ਫੇਰ।
ਬਾਬਾ ਜੀ ਆਹ ਕੁਛ ਕਹਿੰਦਾ, ਸੁਣ ਸੁਣਿਓ
ਹਰੀਕੇ ਪਿੱਛੇ ਪੈ ਜਾਂਦਾ, ਪਿੱਛੇ ਪੈ ਜਾਂਦਾ ਹਰੀਕੇ ਬੰਨੇ।
ਆਪਣਾ ਕਿਹੜਾ ਏਰੀਆ?
ਮੈਂ ਤਾਂ ਵਿਚਾਰੇ ਚਾਲੀਆਂ ਗੱਲਾਂ ਦੀ ਵੀਰੇ ਉਮਰ ਹੋ ਗਈ ਆ,
ਆਪਣਾ ਕਿਹੜਾ ਏਰੀਆ?
ਮੈਂ ਸ਼ਹੀਦਾਂ ਲਾਗੇ ਰਹਿੰਦਾ, ਗਲਵਾਰੀ ਗੇਟ।
ਇਹਦਾ ਪ੍ਰਮਾਤਮਾ ਨੇ ਤੋਹਮਤ ਲਾਉਣੀ ਸੀ ਲਾਉਣੀ।
ਓਕੇ ਓਕੇ ਓਕੇ, ਗਰਵਾਲੀ ਗੇਟ।
ਇਹ ਤੋਮਤ
ਨਹੀਂ ਤੋਹਮਤ ਪਰਮਾਤਮਾ ਨੇ ਨਹੀਂ ਲਾਉਣੀ ਵੀਰ,
ਆ ਇਹ ਹਰੀਕਾ ਪੱਥਰ ਤੋਂ ਪਹਿਲਾਂ ਹੀ ਆ ਜਾਂਦਾ, ਜਦੋਂ
ਪਰਮਾਤਮਾ
ਪਰਮਾਤਮਾ ਤੁਹਾਨੂੰ ਥੋੜੀ ਕਹਿੰਦਾ ਵੀ ਕਿਸੇ ਮੰਦਬੁੱਧੀ ਭੈਣ ਨੂੰ।
ਸਰਹਾਲੀ ਤੋਂ ਹਰੀਕੇ ਨੂੰ ਜਾਈ ਤਾਂ ਰਸਤੇ ਦੇ ਵਿੱਚ ਮਰਹਾਣਾ ਪੈ ਜਾਂਦਾ।
ਐ ਕਰਦਾ
ਕਰਤੂਤਾਂ ਦਾ ਵੀਰ ਜੀ ਬੰਦਾ ਜਵਾਨੀ 'ਚ ਹੋਵੇ ਨਾ।
ਅੱਛਾ, ਠੀਕ ਠੀਕ ਠੀਕ।
ਹਲੋ ਬਾਬਾ ਜੀ, ਧੰਨਵਾਦ ਵੀਰ ਜੀ।
ਚਲੋ ਬਾਬਾ ਜੀ, ਬੜੀ ਹਰੀਕੇ ਕਾਫੀ ਚਿਰ
ਨਹੀਂ ਫਿਰ ਤੂੰ ਆ ਤੂੰ ਕੀਤੀ ਨਹੀਂ, ਮੰਨਦਾ ਨਹੀਂ ਇਹ ਗੱਲ
ਛੱਡ ਯਾਰ।
ਬਾਬਾ ਜੀ, ਹਰੀਕੇ ਮੈਂ ਬੜਾ ਚਿਰ ਕੰਮ ਕੀਤਾ
ਜੇ ਉਹ
ਨਹੀਂ ਜਵਾਨੀ 'ਚ ਹੋਵੇ ਮੰਨਦਾ ਵਾਂ,
ਸੀ। ਮੈਂ ਮੈਂ ਮਿਸਤਰੀ ਕਰਦਾ ਨਾ ਸੈਂਟਰਿੰਗ,
ਨਹੀਂ ਤੂੰ
ਜਵਾਨੀ
ਮੈਂ ਜੇਵਰ ਬਣਾਉਣਾ, ਜੇਵਰ
ਕਰਤੂਤ ਤਾਂ ਮੈਂ ਕੀਤੀ ਨਹੀਂ ਤੋਮਤ
ਅਸਲ 'ਚ ਪਤਾ ਚੱਕਰ ਕੀ ਆ, ਅਸਲ ਚੱਕਰ ਪਤਾ ਕੀ ਆ,
ਓਕੇ ਓਕੇ। ਜੇ ਤੇ
ਜੇਵਰ ਬਣਾਉਣਾ ਤਾਂ ਹਰੀਕੇ
ਉਹਦੀ ਘਰੇ ਧੀ ਨਹੀਂ
ਦੇਖੋ ਤੇ ਮੈਂ
ਮੈਂ ਮਿਸਤਰੀ ਕੀਤੀ ਕਾਫੀ ਚਿਰ।
ਹੈਗੀ।
ਕਿਹਾ ਵੀ ਨਾ ਹਜੇ ਵੀ ਮੈਂ ਜੇ ਸੰਤ
ਨਹੀਂ, ਉਹ ਕਹਿੰਦਾ ਤੋਮਤ ਵਾ ਮੇਰੇ ਤੇ ਹੈ,
ਆਹੋ
ਮੈਨੂੰ
ਉਹ ਤਾਂ ਨਹੀਂ, ਇਹ ਤੇ ਤੂੰ ਰੀਅਲ ਕਰਨ
ਤੂੰ ਕਾਹਨੂੰ ਇੰਨੇ ਬੰਦਿਆਂ
ਕਹਿਣਗੇ, ਦਿਲ ਤੇ ਮੇਰਾ
ਪਿਆ
ਇਕੱਠੇ ਕਰਕੇ ਲਿਆ ਫਿਰ ਜੇ ਤੋਮਤ ਆ ਤੇਰੇ ਤੇ?
ਬੜਾ ਕਰਦਾ ਕਿ ਮੈਂ ਉਹਨਾਂ ਦੀ ਇੱਜ਼ਤ ਕਰਾਂ,
ਉਹ ਵੀ ਤੇ ਰੀਅਲ ਕਰਨ ਪਿਆ।
ਸ਼ਰਮ ਆਉਣੀ ਚਾਹੀਦੀ ਆ।
ਪਰ ਕੀ ਕਰੀਏ ਯਾਰ ਹਨਾ, ਪਰਿਵਾਰ
ਮੈਨੂੰ ਨਾ ਸੰਗਤਾਂ
ਨਹੀਂ ਨਹੀਂ, ਚਲੋ
ਵਾ
ਇੰਨਾ ਤੇਰਾ ਐਡਰੈਸ
ਸਾਰੇ ਬੰਨੇ ਵੇਖਣਾ
ਮੰਨ ਲਓ ਉਹਨਾਂ ਦਾ ਪਰਿਵਾਰ ਵੱਲੋਂ।
ਪੁੱਛਣ ਡੀਆਂ ਸੀਗੀਆਂ ਕਿ ਉਹ ਬੰਦੇ ਦੀ ਦੱਸ ਕਿੱਥੇ ਆ
ਪੈਂਦਾ ਬਾਬਾ ਜੀ, ਸਾਰੇ ਬੰਨੇ ਵੇਖਣਾ ਪੈਂਦਾ।
ਹਾਂ
ਤੂੰ ਆਪਣੇ ਵਕੀਲ ਸਾਹਿਬ
ਬੰਦਾ ਉਹ, ਤੇ ਅਸੀਂ ਘਰੋਂ ਚੁੱਕ ਕੇ ਲਿਆਉਂਦੇ ਆ।
ਠੀਕ ਹੈ ਜੀ।
ਚਲੋ ਠੀਕ ਆ।
ਇੱਕ ਚੀਜ਼ ਦੇਖੋ ਵੀ ਤੁਸੀਂ ਮੇਰੇ ਤੇ ਤੋਹਮਤ ਲਾ ਦੋਗੇ ਜਾਂ ਮੈਂ ਤੁਹਾਡੇ ਤੇ ਲਾ ਦੂੰਗਾ?
ਹਾਂ, ਕਿਉਂਕਿ ਆਪਾਂ ਮੰਨ ਲਓ ਇੱਕ ਦਾ ਸਵਾਰ ਕੇ ਮੰਨ ਲਓ ਇੱਕ ਬੰਨੇ ਇਨਸਾਫ
ਨਹੀਂ ਵੀਰ ਜੀ,
ਹਿੰਮਤ ਹੀ ਨਹੀਂ ਕਿਸੇ
ਦਵਾ ਦਿੰਦੇ, ਦੂਜੇ ਬੰਨੇ ਕੋਈ
ਗਲਤੀ ਆ ਸਾਡੀ, ਅਸੀਂ ਤਾਂ ਵੀ ਕਹਿੰਦੇ ਆ।
ਨਹੀਂ ਭਾਜੀ ਪਤਾ ਕੀ ਗੱਲ ਆ, ਉਹ ਵਿਚਾਰੀ
ਉਹਨਾਂ ਦੇ ਪਰਿਵਾਰਕ ਮੈਂਬਰ ਕੋਈ ਅਹ, ਆਪਣਾ ਕਰ ਲੈਂਦਾ,
ਨਹੀਂ, ਗਲਤੀ
ਬੱਚਿਆਂ ਨਾਲ ਖੇਡਣ ਦੀ ਨਿੱਕੀ
ਮੰਨ ਲਓ ਸ਼ਾਂਤ
ਆਹੋ,
ਜੀ ਉਹ।
ਸਹੀ ਚੀਜ਼ ਉਹ ਸਹੀ ਆ
ਉਹ ਤਾਂ ਕੁਝ ਕੋਈ ਕੋਈ।
ਕੰਮ ਨਾ ਕੋਈ ਕੱਲ ਕੱਲ ਉਹਨਾਂ ਦੇ
ਠੀਕ ਨਹੀਂ? ਹੁਣ ਤੈਨੂੰ ਕੋਈ ਜਵਾਬ ਨਹੀਂ ਦੇਣਾ
ਵੀਰੇ ਸ਼ਰਮ ਆਉਣੀ ਚਾਹੀਦੀ ਆ।
ਲੜਾਈਆਂ ਬਣ ਜਾਂਦੀਆਂ, ਕੋਈ ਕਹਿੰਦੀਆਂ
ਪਏ।
ਤੂੰ ਐਸ ਮੁੰਡੇ ਐਸ ਮੁੰਡੇ ਨੂੰ ਵੀ ਤੂੰ ਯੂਜ਼ ਕੀਤਾ ਵਾ,
ਅਸੀਂ ਤੁਹਾਡੇ ਨਾਲ ਨਹੀਂ ਰਹਿਣਾ ਹੈਗਾ, ਉਹਨਾਂ ਦਾ ਝਗੜਾ ਹੋ ਜਾਂਦਾ, ਸਾਰੇ ਬੰਨੇ ਵੇਖਣਾ ਪੈਂਦਾ।
ਨਹੀਂ, ਇਹਨਾਂ ਦਾ ਨਹੀਂ ਕੋਈ ਚੱਕਰ, ਇਹਨਾਂ ਕੰਜਰਾਂ ਨੂੰ
ਠੀਕ ਹੈ ਨਾ? ਐਸ ਮੁੰਡੇ ਨੂੰ ਵੀ
ਇਹਨੂੰ ਨਹੀਂ ਅਕਲ ਹੈ।
ਜਿੰਨੀ ਸਜ਼ਾ ਮਿਲ ਜੇ ਉਨੀ ਥੋੜੀ ਆ। ਪਰ ਮੈਨੂੰ ਇਹ ਸੀਗਾ ਵੀ ਇਹਨਾਂ ਦਾ ਕਰਕੇ ਕਿਤੇ ਇਹਨਾਂ ਦੇ ਬੱਚਿਆਂ ਨੂੰ ਸਜ਼ਾ ਨਾ ਮਿਲ ਜੇ, ਹਨਾ?
ਉਹ ਤੇ ਗੱਲ ਆ, ਜੇ ਇਹਦੀ ਭੈਣ ਤੇਰੀ ਤੇਰੀ ਭੈਣ ਹੁੰਦੀ ਉਹਦੀ ਜਗ੍ਹਾ ਤੇ ਤੂੰ ਫਿਰ ਵੀ ਗੱਡੀ ਚਲਾਉਂਦਾ।
ਕੋਈ ਇਹਨਾਂ ਦੇ ਬੱਚਿਆਂ ਨੂੰ ਇਹ ਨਾ ਕਹੇ ਵੀ ਤੁਹਾਡਾ ਪਿਓ ਐ ਹਨਾ, ਤੁਹਾਡਾ
ਆ ਧੀਆਂ ਭੈਣਾਂ ਲਈ ਗੱਲਾਂ ਕਹਿੰਦੇ ਸਾਨੂੰ ਆਪ ਨੂੰ ਮਰਦ ਮਰਦ
ਨਫ਼ਰਤ ਤੇ ਨਫ਼ਰਤ ਪੈਦਾ ਹੋ
ਪਿਓ ਜ਼ਰੂਰ
ਮਹਿਸੂਸ ਹੁੰਦਾ ਨਾ ਜੇ ਤੈਨੂੰ
ਜਾਂਦੀ, ਨਫ਼ਰਤ
ਵੀਰੇ ਸ਼ਰਮ
ਅਸੀਂ ਕਹਿੰਦੇ ਵੀ
ਨਫ਼ਰਤ ਪੈਦਾ ਹੋ
ਆਉਣੀ ਚਾਹੀਦੀ ਹੈ, ਹੁਣ ਕਰੋ ਸਿੱਧਾ ਮੂੰਹ ਕਰੋ।
ਫਿਰ ਬੱਚੇ ਕਿਤੇ ਆਪਣੇ ਸਟੈਪ
ਹਾਂ,
ਨੇ ਤੇ ਤੁਹਾਡੇ ਲਈ ਕੋਈ ਕੁਝ ਨਹੀਂ
ਨੂੰ ਫੁੱਟ ਲੈਣ, ਹਨਾ?
ਤੇ ਆਪਣੇ ਫੱਟ ਲਾਣਾ ਬਿਲਕੁਲ ਬਿਲਕੁਲ।
ਹੈਗਾ।
ਆਹ ਤਾਂ ਗੱਲ ਵਧੀਆ ਕੀਤੀ, ਚਿਹਰਾ ਨਹੀਂ ਵਿਖਾਇਆ
ਹਜੇ ਵੀ ਮਾਫੀ ਨਹੀਂ ਸੀ ਮੰਗਣ ਆਉਂਦਾ ਤੇ ਤੁਹਾਡੀਆਂ
ਆ ਤੁਹਾਡੇ ਤੂੰ ਤਾਂ
ਤੁਸੀਂ, ਸਿਆਣੇ ਤੁਸੀਂ
ਫੋਟੋਆਂ ਫਿਰ
ਪਰਮਾਤਮਾ ਨੇ ਅੱਖ ਦਾ
ਬੜੀ ਤਕੜੀ ਕੀਤੀ।
ਵੀ ਮੈਂ ਵਾਇਰਲ ਕਰ ਦੇਣੀਆਂ ਸੀ।
ਰਾਤ ਹੀ ਰਹਿਣੀ ਹੈ। ਜਦੋਂ ਜਿਹਨੇ ਕਿਤੇ ਬਾਬਾ ਰਤਨ ਦੇ ਪੇਜ ਖੋਲਿਆ ਨਾ, ਉਸੇ ਵੇਲੇ ਸਾਹਮਣੇ ਆ ਜਾਣਾ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਹਾਂ, ਕੋਈ ਗੱਲ ਨੀ ਬਾਬਾ ਜੀ, ਕੋਈ ਗੱਲਬਾਤ ਹੈਗੀ ਤੁਹਾਨੂੰ ਦੱਸਾਂਗਾ, ਕੋਈ ਗੱਲ ਨੀ ਮੈਂ।
ਔਰ ਆਰਟੀਕਲ ਵਾਲੀ ਵੀਡੀਓ ਨਾ
ਜ਼ਰੂਰ ਵੀਰ
ਤੇ ਮੰਨ ਲਾ।
ਨੈਟ ਤੇ ਹੈ ਨਾ
ਜੀ, ਜ਼ਰੂਰ।
ਹਾਂ,
ਮੇਰੀ, ਮੈਂ ਮੈਂ ਉਹ ਗੱਲ ਨਹੀਂ ਕਰਨ ਡਿਆ, ਨੈਟ ਤੇ ਹੈ ਨਾ, ਜਦੋਂ ਮਰਜ਼ੀ ਕੋਈ ਲਾਈਕ
ਧੰਨਵਾਦ ਜੀ, ਰੱਬ ਤੁਹਾਨੂੰ ਤੰਦਰੁਸਤੀ ਦੇ ਭਰਾਵਾਂ ਨੂੰ। ਓਕੇ ਓਕੇ, thank you
ਓਕੇ ਬਾਬਾ ਜੀ।
ਕਰਦਾ ਭੈਣ ਚੋ ਫੇਰ ਆਪ ਉਹ ਇਹ ਚੀਜ਼ ਹੁੰਦੀ।
ਵੀਰ ਜੀ, ਧੰਨਵਾਦ।
ਪਰ।